ਬਸ ਕਰਮੇ Video ਥਾਣੇ ਤੱਕ ਪਹੁੰਚਾ ਦੀ। 3-4 ਮਿੰਟ ਗਾਲਾਂ ਕੱਢਦਾ ਰਿਹਾ, ਮੈਨੂੰ ਇੱਕ ਗਾਲ ਨਹੀਂ ਕੱਢੀ। ਮੇਰੇ ਹੱਥੀਂ ਵੀ ਪਿਆ। ਨਿਸ਼ਾਨ ਨੇ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਉਹ ਵੀ ਗੰਦੀਆਂ ਗੰਦੀਆਂ। ਮੈਨੂੰ ਕਹਿੰਦਾ ਬੜੇ ਕੇਸ ਆ ਮੇਰੇ ਤੇ, ਇੱਕ ਹੋਰ ਪੈ ਜੂ, ਕੋਈ ਚੱਕਰ ਨਹੀਂ। ਉਹਨੂੰ ਦੱਸ ਦਿਓ ਫਿਰ। ਆ ਵੀ ਕੇਸ ਫਿਰ ਪੈ ਗਿਆ ਉਹਦੇ ਤੇ। ਬਾਕੀ ਆਪਾਂ ਮੈਨੂੰ ਬਾਬੇ ਬਿਨਾਂ ਮਤਲਬ ਤੋਂ ਹੋਰ ਨਹੀਂ ਕਿਸੇ ਕੋ ਦੇਣਾ। ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ, ਬਾਬੇ ਦੀ ਬਹੁਤ ਕਿਰਪਾ ਹੈ, ਕੰਮ ਬਹੁਤ ਵਧੀਆ ਚੱਲਦਾ ਹੈ। ਕੋ ਦੇਣਾ ਵਾ, ਲੈਣਾ ਹੀ ਆ ਸਗੋਂ ਜਿੰਨਿਆਂ ਕੋ ਵੀ ਲੈਣਾ। ਬਸ ਇੱਕ ਏਸੀ ਵਾਲੇ ਦਾ 5000 ਦੇਣ ਵਾਲਾ ਵਾ। ਮੇਰੇ ਮਾਂ ਪਿਓ ਦਾ ਧਿਆਨ ਰੱਖਿਓ। ਬਾਕੀ ਹੋਰ ਨਾ ਕਿ ਬਹੁਤ ਵਧੀਆ ਚੱਲਦਾ ਸੀ ਕੰਮ, ਬਾਬੇ ਦੀ ਕਿਰਪਾ ਹੈ। ਨਾ ਕਿੱਦਾਂ ਕੋ ਦੇਣਾ, ਬਸ ਏਸੀ ਵਾਲੇ ਦੇ ਜਿਹੜਾ ਪੰਜ ਦੇਣਾ ਉਹੀ ਦੇਣਾ ਵਾ। ਲਵ you ਬਈ ਸਾਰੇ ਜਾਣਿਆਂ ਨੂੰ।
ਘਟਨਾ ਇਹ ਹੋਈ ਵੀ ਉਹ ਦੁਕਾਨ ਤੇ ਇਕੱਲਾ ਸੀ ਤੇ ਨਿਸ਼ਾਨ ਸਿੰਘ ਨੇ ਲਾਗੋਂ ਆ ਕੇ ਦਬਕਾ ਮਾਰਿਆ ਉਹਨੂੰ, ਪ੍ਰੈਸ਼ਰ ਪਾਇਆ, ਮੁੰਡਾ ਨਿਆਣਾ ਸੀ।
ਗਾਲਾਂ ਕੱਢੀਆਂ ਜੀ।
ਗਾਲਾਂ ਕੱਢੀਆਂ, ਮੰਦਾ ਚੰਗਾ।
ਬੇਟੇ ਦਾ ਕੀ ਨਾਮ ਹੈ ਜੀ?
ਨਿਸ਼ਾਨ ਉਹਦਾ ਰਣਦੀਪ ਸਿੰਘ।
ਕੀ ਕੰਮ ਕਰਦਾ ਸੀਗਾ ਰਣਦੀਪ?
ਆਹ ਡੱਕ ਡੁੱਕ ਲਾਉਂਦਾ ਗੱਡੀਆਂ ਤੇ।
ਇਲੈਕਟ੍ਰੀਸ਼ਨ ਦਾ ਕੰਮ ਹੈ।
ਤੇ ਕੀ ਇਹ ਘਟਨਾ ਵਾਪਰੀ ਸੀਗੀ, ਕਿਹਨੇ ਕੀ ਕਿਹਾ ਉਹਨੂੰ?
ਉਹ ਲਾਗੇ ਉਹ ਦੁਕਾਨ ਆ ਉਹਦੀ, ਨਿਸ਼ਾਨ ਸਾਹਿਬ ਦੀ, ਮੋਦੀ ਖਾਨੇ ਦੀ। ਬਾਕੀ ਸਭ ਬੰਦੇ ਆ ਬੰਦ ਬੁੰਦ ਕਰਕੇ ਆ ਗਏ ਤੇ ਉਹ ਇਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ, ਗਾਲਾਂ ਗੂਲਾਂ ਕੱਢੀਆਂ ਮੰਦੀ ਚੰਗੀ, ਬੋਲਿਆ ਉਹਨੂੰ ਮੰਦਾ ਚੰਗਾ। ਤੇ ਉਹਨੇ ਸਾਨੂੰ ਦੱਸਿਆ ਨਹੀਂ, ਉਹ ਨਹਿਰੇ ਪੈ ਗਿਆ ਰਾਤ ਦਾ ਮੁੰਡਾ ਮੇਰਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ ਨਹਿਰੇ ਪੈਣ ਦੀ?
9:30, 10 ਦੀ।
10 ਕੁ ਵਜੇ ਦੀ, 10:15।
10।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਨਸਾਫ ਚਾਹੁੰਦੇ ਹਾਂ ਜੀ।
ਇਨਸਾਫ ਸਾਨੂੰ ਮਿਲਣਾ ਚਾਹੀਦਾ।
ਰਣਦੀਪ ਸਿੰਘ।
ਸਪੀਕਰ ਡੀਜੇ ਲਾਉਂਦਾ ਸੀ ਗੱਡੀਆਂ ਦੇ ਵਿੱਚ।
ਤੇ ਕੀ ਕੁਝ ਘਟਨਾ ਵਾਪਰੀ ਹੈ ਜੀ?
ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਸੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ, ਕਿ ਉਹਨੇ ਗਾਲਾਂ ਮਾੜੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ। ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ। ਤੇ ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਨਾ।
ਕੀ ਨਾਮ ਸੀਗਾ ਜਿਹਨੇ ਗਾਲਾਂ ਕੱਢੀਆਂ? ਉੱਥੇ ਰਹਿੰਦੇ ਨੇ ਜੀ?
ਹਾਂਜੀ, ਅੱਡੇ ਤੇ ਹੀ ਆ। ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਘਰ ਦੇ ਪਤਾ ਹੀ ਨਹੀਂ ਸਾਨੂੰ। ਜੇ ਇਸ ਗੱਲ ਦਾ ਪਤਾ ਹੁੰਦਾ ਅਸੀਂ ਜਾਣ ਨਾ ਦਿੰਦੇ, ਪਰ ਉਹ ਸਿਆਣਾ ਬਿਆਣਾ ਬੰਦਾ, ਉਹਨੇ ਨਮੋਸ਼ੀ ਖਾਧੀ ਆ। ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ, ਮੈਂ ਮਰ ਜਾਣਾ। ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ, ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ, ਰਾਤ ਹੀ ਅਸੀਂ ਸਾਰੇ ਦੌੜੇ ਆ।
ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਇਹ ਸਾਢੇ ਕੁ ਦਸ, 10:45 ਇੰਨੇ ਕੁ ਹੈ ਸੀ। ਆ ਇੰਨਾ ਚੰਗਾ ਸੀ ਵੀ ਕਿਸੇ ਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਭਾਜੀ ਉਹਨੂੰ ਕਿਤੇ। ਉਹ ਸਿਆਣੇ ਬਾਣੇ ਨਮੋਸ਼ੀ ਖਾਧੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ। ਚੁੱਪ ਕਰਕੇ ਖੜਾ ਰਿਹਾ। ਉਹਦੀਆਂ ਗਾਲਾਂ ਆਹ ਮੁੰਡੇ ਲਾਗੇ ਜੇ ਤੁਹਾਡੇ, ਇਹਨਾਂ ਨੂੰ ਪੁੱਛੋ, ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਉਹ ਚੁੱਪ ਕਰਕੇ ਨਹਿਰੇ ਚਲ ਗਿਆ ਵਾ। ਨਹਿਰ ਤੋਂ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਹਰੇ ਫੇਰ ਚਲ ਗਿਆ ਵਾ। ਕੋਈ ਢਿੱਡ 'ਚ ਇਹੋ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ। ਉਹ ਬੱਚੇ ਕੋਲ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ।
ਕੀ ਮੰਗ ਕਰਦੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਕਿ ਉਹਨੂੰ ਫਾਂਸੀ ਸਜ਼ਾ ਚਾਹੀਦੀ ਆ। ਸਾਡਾ ਬੱਚਾ ਬਹੁਤ ਹੀ ਕੀਮਤੀ ਸੀਗਾ, ਅਸੀਂ ਮਰ ਕੇ ਪਾਲੇ ਭਾਜੀ, ਸਾਡਾ ਇੱਕ ਇੱਕ ਬੱਚਾ ਸੀਗਾ। ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ, ਉਹਨਾਂ ਨੂੰ ਫੜਿਆ ਜਾਵੇ।
ਡੀਐਸਪੀ ਸਾਹਿਬ, ਜਿਹੜਾ ਇਹ ਬੱਬੇ ਹਾਲੀ ਨਹਿਰ 'ਚ ਉਹ ਰਣਦੀਪ ਮੁੰਡਾ ਜਿਹੜਾ ਜਿਹਦੀ ਇਨਸੀਡੈਂਟ ਹੋਇਆ ਜਿਹੜਾ ਕੱਲ ਰਾਤੀ, ਇਹ ਮਾਮਲੇ 'ਚ ਕੀ ਸਰ ਕੀਤਾ ਜੇ ਹੁਣ ਤੱਕ ਪੁਲਿਸ ਵੱਲੋਂ?
ਅਜੇ ਬਸ ਕਰ ਰਹੇ ਹਾਂ। ਤੇ ਪਹਿਲਾਂ ਤਾਂ ਅਸੀਂ ਡੈੱਡ ਬੋਡੀ ਲੱਭਣ ਦੇ ਗੋਤਾਖੋਰ ਲਾਏ ਆ ਜੀ। ਬਾਕੀ ਜੋ ਬਣਦੀ ਕਾਰਵਾਈ ਉਹਦੇ ਘਰ ਦੇ ਆਉਂਦੇ, ਸਟੇਟਮੈਂਟ ਜੋ ਲਿਖਾਉਂਦੇ, ਉਹ ਬਣਦੀ ਕਾਰਵਾਈ ਕਰ ਦਿਆਂਗੇ ਜੀ। ਜੇ ਆਏ ਨਹੀਂ।
ਅੱਛਾ, ਹਜੇ ਸਟੇਟਮੈਂਟ ਨਹੀਂ ਹੋਈ ਉਹਨਾਂ ਵੱਲੋਂ?
ਨਹੀਂ, ਅਜੇ ਵਿਚਾਰੇ ਲੱਭਣ ਲੱਭਣ ਵਾਲੇ ਪਾਸੇ ਭੱਜੇ ਫਿਰਦੇ ਸਾਰੇ।
ਕਿਉਂਕਿ ਜਿਹੜਾ ਉਹਨਾਂ ਦਾ ਐਲੀਗੇਸ਼ਨ ਹੈ, ਕੋਈ ਨਿਸ਼ਾਨ ਸਿੰਘ ਨਾਂ ਦਾ ਕੋਈ ਦੁਕਾਨਦਾਰ ਆ ਜਿਨ੍ਹਾਂ ਦੇ ਉੱਤੇ।
ਕੋਈ ਜਿਹੜਾ ਵੀ ਲਿਖਾਉਣਗੇ ਆਪਾਂ ਉਹ ਜੋ ਹੋਊ ਕਾਰਵਾਈ ਕਰ ਦਿਆਂਗੇ। ਅਜੇ ਤੱਕ ਸਟੇਟਮੈਂਟ ਨਹੀਂ, ਉੱਧਰ ਲੱਗੇ ਹੋਏ ਵਿਚਾਰੇ, ਅਸੀਂ ਵੀ ਲੱਗੇ, ਗੋਤਾਖੋਰ ਵੀ ਲਾਏ ਆ।
ਓਕੇ, ਤੇ ਤੁਹਾਡੀ ਇਨਫੋਰਮੇਸ਼ਨ 'ਚ ਕਦੋਂ ਆਇਆ ਇਹ ਮਾਮਲਾ?
ਇਹ ਤਾਂ ਸਵੇਰੇ ਆਇਆ ਸਾਡੇ ਕੋਲ।
ਠੀਕ ਠੀਕ ਸਰ, thank you ਜੀ।